ਸੁਖਪ੍ਰੀਤ ਤੇ ਗੁਰਪ੍ਰੀਤ ਇੰਗਲੈਂਡ ਦੇ ਏਅਰਪੋਰਟ ਤੋਂ ਜਿਵੇਂ ਹੀ ਬਾਹਰ ਨਿਕਲੇ, ਉਹਨਾਂ ਦਾ ਮੁੰਡਾ ਹਰਮਨ ਉਹਨਾਂ ਦੇ ਨਾਲ ਲਿਪਟ ਗਿਆ। ਇੰਨੇ ਸਾਲਾਂ ਬਾਅਦ ਆਪਣੇ ਮੁੰਡੇ ਨੂੰ ਦੇਖ ਕੇ ਦੋਨਾਂ ਦੀਆਂ ਅੱਖਾਂ ਭਰ ਆਈਆਂ। ਥੋੜ੍ਹੀ ਦੇਰ ਬਾਅਦ ਉਹਨਾਂ ਦੇ ਸਾਹਮਣੇ ਇੱਕ ਗੱਡੀ ਆ ਕੇ ਰੁਕੀ। ਹਰਮਨ ਨੇ ਉਹਨਾਂ ਦਾ ਸਮਾਨ ਡਿੱਗੀ ਵਿੱਚ ਰੱਖਿਆ ਤੇ ਦੋਨਾਂ ਨੂੰ ਬੈਠਣ ਲਈ ਕਿਹਾ। ਆਪ ਅੱਗੇ ਵਾਲੀ ਸੀਟ 'ਤੇ ਜਾ ਕੇ ਬੈਠ ਗਿਆ। ਨੂਰ ਨੇ ਡਰਾਈਵਿੰਗ ਸੀਟ 'ਤੇ ਬੈਠੀ ਨੇ ਹੀ ਪਿੱਛੇ ਮੁੜ ਕੇ ਮੁਸਕਰਾ ਕੇ ਦੋਨੇ ਅੱਖਾਂ ਨਾਲ ਉਹਨਾਂ ਦਾ ਸਵਾਗਤ ਕੀਤਾ। ਸੁਖਪ੍ਰੀਤ ਨੂੰ ਇਵੇਂ ਲੱਗਿਆ ਜਿਵੇਂ ਕੋਈ ਪਰੀ ਧਰਤੀ 'ਤੇ ਉਤਰ ਆਈ ਹੋਵੇ। ਉਹਨਾਂ ਦੇ ਮਨ ਹੀ ਮਨ ਆਪਣੇ ਮੁੰਡੇ ਦੀ ਪਸੰਦ ਦੀ ਤਾਰੀਫ਼ ਕੀਤੀ। ਇੱਕ ਘੰਟੇ ਬਾਅਦ ਗੱਡੀ ਇੱਕ ਘਰ ਦੇ ਸਾਹਮਣੇ ਜਾ ਕੇ ਰੁਕੀ। ਗੱਡੀ ਵਿੱਚੋਂ ਸਮਾਨ ਉਤਾਰਦਿਆਂ ਹੀ ਨੂਰ ਦਾ ਦੋਵਾਂ ਦੇ ਪੈਰੀਂ ਹੱਥ ਲਾਉਣਾ ਸੁਖਪ੍ਰੀਤ ਦਾ ਮਨ ਮੋਹ ਲੈ ਗਿਆ। ਬੜੇ ਪਿਆਰ ਨਾਲ ਉਸਨੇ ਨੂਰ ਨੂੰ ਗਲੇ ਲਾ ਲਿਆ। ਹਰਮਨ ਦਾ ਘਰ ਬਹੁਤ ਛੋਟਾ ਸੀ। ਸਮਾਨ ਕਮਰੇ ਵਿੱਚ ਰੱਖ ਕੇ ਆਪ ਫਰੈਸ਼ ਹੋ ਕੇ ਉਹ ਬਾਹਰ ਆਏ ਤਾਂ ਨੂਰ ਉਹਨਾਂ ਲਈ ਚਾਹ ਬਣਾ ਕੇ ਲੈ ਕੇ ਆਈ। ਚਾਹ ਪੀਂਦੇ ਹੋਏ ਵੀ ਸੁਖਪ੍ਰੀਤ ਨੂਰ ਨੂੰ ਹੀ ਦੇਖ ਰਹੀ ਸੀ। ਫਿਰ ਦੁਪਹਿਰ ਦੇ ਖਾਣੇ ਤੋਂ ਬਾਅਦ ਗੁਰਪ੍ਰੀਤ ਤੇ ਸੁਖਪ੍ਰੀਤ ਆਰਾਮ ਕਰਨ ਲੱਗ ਗਏ। "ਮੰਮੀ ਜੀ ਉੱਠੋ, ਤੁਹਾਡਾ ਇੰਤਜ਼ਾਰ ਕਰਦੇ-ਕਰਦੇ ਤਾਂ ਨੂਰ ਚਲੀ ਗਈ।" ਜਦੋਂ ਹਰਮਨ ਨੇ ਪਿਆਰ ਨਾਲ ਆਪਣੀ ਮਾਂ ਨੂੰ ਕਿਹਾ ਤਾਂ ਉੱਠਣ ਦੀ ਇੱਛਾ ਨਾ ਹੁੰਦੇ ਹੋਏ ਵੀ ਸੁਖਪ੍ਰੀਤ ਨੂੰ ਉੱਠਣਾ ਪਿਆ। ਫਿਰ ਬੜੇ ਹੀ ਪਿਆਰ ਨਾਲ ਆਪਣੇ ਮੁੰਡੇ ਦੇ ਸਿਰ 'ਤੇ ਹੱਥ ਫੇਰਦੀ ਹੋਈ ਕਹਿਣ ਲੱਗੀ, "ਚਿੰਤਾ ਕਿਉਂ ਕਰੀ ਜਾਨਾਂ? ਮੈਨੂੰ ਤੇ ਤੇਰੇ ਪਾਪਾ ਨੂੰ ਨੂਰ ਬਹੁਤ ਪਸੰਦ ਆ। ਇੰਗਲੈਂਡ ਵਿੱਚ ਵੀ ਤੂੰ ਆਪਣੀ ਬਰਾਬਰੀ ਦੀ ਕੁੜੀ ਲੱਭੀ, ਸਾਨੂੰ ਹੋਰ ਕੀ ਚਾਹੀਦਾ? ਹੁਣ ਜਲਦੀ ਨਾਲ ਉਹਦੇ ਪਰਿਵਾਰ ਨਾਲ ਮਿਲਾ ਦੇ। ਜਦੋਂ ਇੱਥੇ ਹੀ ਵਿਆਹ ਕਰਨਾ, ਫਿਰ ਉਡੀਕ ਕਿਸ ਗੱਲ ਦੀ ਆ?" ਸੁਖਪ੍ਰੀਤ ਦੀਆਂ ਗੱਲਾਂ ਨਾਲ ਹਰਮਨ ਖੁਸ਼ ਹੋ ਗਿਆ ਤੇ ਬੋਲਿਆ, "ਮੰਮੀ ਜੀ, ਉਹਦੇ ਪਰਿਵਾਰ ਵਿੱਚ ਕੇਵਲ ਉਹਦੇ ਪਾਪਾ ਹੀ ਹੈ। ਉਹਦੀ ਮਾਂ ਬਚਪਨ ਵਿੱਚ ਹੀ ਮਰ ਚੁੱਕੀ ਹੈ। ਉਹਦੇ ਪਾਪਾ ਨੇ ਫਿਰ ਦੁਬਾਰਾ ਵਿਆਹ ਨਹੀਂ ਕਰਵਾਇਆ। ਨੂਰ ਨੂੰ ਤਾਂ ਉਹਦੀ ਨਾਨੀ ਨੇ ਪਾਲ ਲਿਆ। ਉਹਦੇ ਪਾਪਾ ਚਾਹੁੰਦੇ ਸੀ ਕਿ ਵਿਆਹ ਤੋਂ ਬਾਅਦ ਅਸੀਂ ਉਹਨਾਂ ਦੇ ਨਾਲ ਰਹੀਏ, ਪਰ ਮੈਂ ਮਨ੍ਹਾ ਕਰਤਾ। ਮੈਂ ਤਾਂ ਇੱਕ ਨਵਾਂ ਘਰ ਖਰੀਦ ਲਿਆ, ਜੋ ਉਹਨਾਂ ਦੇ ਘਰ ਤੋਂ ਵੱਡਾ ਹੈ।" ਮੁੰਡੇ ਦੀਆਂ ਗੱਲਾਂ ਸੁਣ ਕੇ ਸੁਖਪ੍ਰੀਤ ਮਨ ਹੀ ਮਨ ਵਿੱਚ ਖੁਸ਼ ਹੋ ਰਹੀ ਸੀ। ਉਹਨਾਂ ਦੇ ਇੰਗਲੈਂਡ ਆਉਣ ਤੋਂ ਪਹਿਲਾਂ ਹਰਮਨ ਦੀ ਪਸੰਦ ਨੂੰ ਲੈ ਕੇ ਸਾਰਿਆਂ ਨੇ ਉਸਨੂੰ ਬਹੁਤ ਭੜਕਾਇਆ ਸੀ, ਪਰ ਹਰਮਨ ਤਾਂ ਇਹੋ ਜਿਹਾ ਹੀ ਹੈ, ਉਹਦੇ ਵਿੱਚ ਤਾਂ ਕੋਈ ਬਦਲਾਵ ਨਹੀਂ ਆਇਆ। ਵਿਆਹ ਤੋਂ ਬਾਅਦ ਜਦੋਂ ਅਸੀਂ ਨੂਰ ਨੂੰ ਲੈ ਕੇ ਇੰਡੀਆ ਵਾਪਸ ਜਾਵਾਂਗੇ ਤਾਂ ਉਹਦੇ ਰੂਪ-ਰੰਗ ਨੂੰ ਦੇਖ ਕੇ ਸਾਰੇ ਰਿਸ਼ਤੇਦਾਰ ਜਲਨ ਕਰਨਗੇ। ਇੰਜ ਸੋਚਦੇ ਹੋਏ ਸੁਖਪ੍ਰੀਤ ਮੁਸਕਰਾ ਉੱਠੀ। "ਕੀ ਸੋਚ ਕੇ ਹੱਸ ਰਹੇ ਹੋ ਮੰਮੀ?" ਹਰਮਨ ਦੇ ਪੁੱਛਣ 'ਤੇ ਸੁਖਪ੍ਰੀਤ ਆਪਣੇ ਖ਼ਿਆਲਾਂ ਵਿੱਚੋਂ ਬਾਹਰ ਆ ਕੇ। "ਕੁਝ ਵੀ ਨਹੀਂ ਪੁੱਤ," ਸੁਖਪ੍ਰੀਤ ਕਹਿਣ ਲੱਗੀ। ਹਰਮਨ ਨੇ ਫੋਨ 'ਤੇ ਨੂਰ ਨੂੰ ਦੱਸ ਦਿੱਤਾ ਸੀ ਕਿ ਮੰਮੀ ਨੂੰ ਉਹ ਬਹੁਤ ਪਸੰਦ ਆ। ਦੂਜੇ ਦਿਨ ਸਵੇਰ ਹੀ ਨੂਰ ਉਹਨਾਂ ਦੇ ਘਰੇ ਆ ਗਈ। ਦੇਖਦੇ ਸੁਖਪ੍ਰੀਤ ਨੇ ਉਹਨਾਂ ਨੂੰ ਆਪਣੇ ਗਲੇ ਲਾ ਲਿਆ। ਨੂਰ ਵੀ ਹੁਣ ਉਹਨਾਂ ਦੇ ਨਾਲ ਘੁਲ-ਮਿਲ ਗਈ ਸੀ। ਪੁੱਛਣ ਲੱਗੀ, "ਹੁਣ ਮੈਂ ਤੁਹਾਨੂੰ ਮੰਮੀ-ਪਾਪਾ ਕਹਿ ਸਕਦੀ ਆਂ?" ਸੁਖਪ੍ਰੀਤ ਨੇ ਖੁਸ਼ੀ ਨਾਲ ਬੋਲਿਆ, "ਕਿਉਂ ਨਹੀਂ ਪੁੱਤ?
ਹੁਣ ਤੂੰ ਹਰਮਨ ਤੋਂ ਵੱਖਰੀ ਥੋੜ੍ਹੀ ਆਂ। ਕੁਝ ਦਿਨਾਂ ਦੀ ਤਾਂ ਗੱਲ ਆ, ਜਦੋਂ ਤੂੰ ਪੂਰੀ ਤਰ੍ਹਾਂ ਨਾਲ ਸਾਡੀ ਹੋ ਜਾਵੇਂਗੀ। ਸੁਖਪ੍ਰੀਤ ਦੀ ਗੱਲ ਸੁਣ ਕੇ ਨੂਰ ਨੂੰ ਸ਼ਰਮ ਆ ਗਈ। ਫਿਰ ਕਹਿਣ ਲੱਗੀ, ਅੱਛਾ ਮੰਮੀ ਜੀ, ਤੁਸੀਂ ਪਾਪਾ ਨਾਲ ਤੇ ਨਾਨੀ ਨਾਲ ਮਿਲਣ ਲਈ ਕਦੋਂ ਆ ਰਹੇ ਹੋ? ਉਹ ਦੋਨੋਂ ਵੀ ਤੁਹਾਨੂੰ ਮਿਲਣ ਲਈ ਬਹੁਤ ਉਤਸ਼ਾਹ ਹਨ। ਫਿਰ ਉਹ ਅਗਲੇ ਦਿਨ ਦਾ ਕਰਾਰ ਲੈ ਕੇ ਹੀ ਮੰਨੀ। ਦੂਜੇ ਦਿਨ ਸਵੇਰੇ ਹੀ ਨੂਰ ਗੱਡੀ ਲੈ ਕੇ ਉਹਨਾਂ ਦੇ ਘਰੇ ਆ ਗਈ। ਤਿਆਰ ਹੋ ਕੇ ਸੁਖਪ੍ਰੀਤ ਵੀ ਬਹੁਤ ਸੋਹਣੀ ਲੱਗ ਰਹੀ ਸੀ। ਇੱਕ ਜਵਾਨ ਮੁੰਡੇ ਦੀ ਮਾਂ ਇਸ ਉਮਰ ਵਿੱਚ ਇੰਨੀ ਸੋਹਣੀ ਲੱਗਦੀ ਹੈ, ਸੋਚ ਕੇ ਨੂਰ ਵੀ ਮੁਸਕਰਾ ਰਹੀ ਸੀ। ਰਸਤੇ ਵਿੱਚ ਦੋਨਾਂ ਪਾਸਿਆਂ ਦੀ ਸੜਕ ਦੀ ਸੁੰਦਰਤਾ ਨੂੰ ਦੇਖ ਕੇ ਸੁਖਪ੍ਰੀਤ ਤਾਂ ਬਹੁਤ ਖੁਸ਼ ਹੋ ਰਹੀ ਸੀ ਕਿ ਸੱਚਮੁੱਚ ਹੀ ਇੰਗਲੈਂਡ ਪਰੀਆਂ ਤੇ ਫੁੱਲਾਂ ਦਾ ਦੇਸ਼ ਹੈ। ਕੁਝ ਸਮੇਂ ਵਿੱਚ ਹੀ ਫੁੱਲਾਂ ਨਾਲ ਸਜੇ ਇੱਕ ਵੱਡੇ ਘਰ ਦੇ ਸਾਹਮਣੇ ਜਾ ਕੇ ਕਾਰ ਰੁਕਦੀ ਹੈ। ਗੱਡੀ 'ਚੋਂ ਉਤਰਦਿਆਂ ਹੀ ਇੱਕ ਵੱਡੀ ਉਮਰ ਦੀ ਔਰਤ ਨੇ ਇੱਕ ਮੁਸਕਾਨ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ, ਜੋ ਕਿ ਨੂਰ ਦੀ ਨਾਨੀ ਸੀ। ਕਮਰੇ ਵਿੱਚ ਨੂਰ ਦੇ ਪਾਪਾ ਜਗਤਾਰ ਨੂੰ ਦੇਖ ਕੇ ਸੁਖਪ੍ਰੀਤ ਚੌਂਕ ਗਈ। ਸਵਾਗਤ ਕਰਨ ਲਈ ਉੱਠੇ ਹੱਥ ਹਵਾ ਵਿੱਚ ਹੀ ਝੂਲ ਗਏ। ਨੂਰ ਦੇ ਚਿਹਰੇ 'ਤੇ ਘਬਰਾਹਟ ਸਾਫ਼-ਸਾਫ਼ ਦਿਸ ਰਹੀ ਸੀ। ਸਾਰਿਆਂ ਦੀਆਂ ਖੁਸ਼ੀਆਂ ਰਫੂ-ਚੱਕਰ ਹੋ ਗਈਆਂ। ਉਹਨਾਂ ਸਾਰਿਆਂ ਦੀ ਮਹੀਨਿਆਂ ਦੀ ਖੁਸ਼ੀ ਉੱਤੇ ਅਚਾਨਕ ਹੀ ਚੁੱਪੀ ਦਾ ਕੋਰਾ ਛਾ ਗਿਆ। ਉਹ ਬੇਚੈਨੀ ਵਿੱਚ ਸਿਰ ਨੂੰ ਇੱਧਰ-ਉੱਧਰ ਘੁਮਾਉਂਦੇ ਹੋਏ ਹਥੇਲੀਆਂ ਨੂੰ ਮਸਲ ਰਹੀ ਸੀ। ਸੁਖਪ੍ਰੀਤ ਨੂੰ ਦੇਖ ਕੇ ਹਰਮਨ ਤੇ ਨੂਰ ਦੋਨੋਂ ਜਾਣੇ ਹੈਰਾਨ ਸੀ ਕਿ ਅਚਾਨਕ ਇਹਨਾਂ ਨੂੰ ਕੀ ਹੋ ਗਿਆ ਆਖਰ। ਨੂਰ ਦੀ ਨਾਨੀ ਨੇ ਕਿਹਾ, ਮੈਂ ਤੇ ਜਗਤਾਰ ਤਾਂ ਤੁਹਾਨੂੰ ਪਸੰਦ ਨਹੀਂ ਆਏ, ਸਾਨੂੰ ਦੇਖ ਕੇ ਤੁਸੀਂ ਚੁੱਪ ਜਿਹੇ ਹੋ ਗਏ। ਸਾਨੂੰ ਛੱਡੋ, ਤੁਸੀਂ ਇਹ ਦੱਸੋ ਕਿ ਤੁਹਾਨੂੰ ਨੂਰ ਪਸੰਦ ਨਹੀਂ? ਇਹ ਸੁਣਦੇ ਸੁਖਪ੍ਰੀਤ ਘਬਰਾ ਗਈ। ਬੜੇ ਹੀ ਰੁੱਖੇ ਸ਼ਬਦਾਂ ਵਿੱਚ ਕਿਹਾ, ਅਜਿਹੀ ਕੋਈ ਗੱਲ ਨਹੀਂ ਸੀ। ਅਚਾਨਕ ਸਿਰ ਦਰਦ ਹੋ ਰਿਹਾ। ਕੁਝ ਵੀ ਕਹੋ, ਪਰ ਇੰਗਲੈਂਡ ਵਿੱਚ ਜਨਮ ਲੈਣ ਤੋਂ ਬਾਅਦ ਵੀ ਨੂਰ ਦੀ ਪਰਵਰਿਸ਼ ਬੇਮਿਸਾਲ ਹੈ। ਸ਼ਾਇਦ ਇੰਡੀਆ ਵਿੱਚ ਵੀ ਅਸੀਂ ਹਰਮਨ ਲਈ ਇਹੋ ਜਿਹੀ ਕੁੜੀ ਨਾ ਲੱਭ ਪਾਉਂਦੇ। ਕਿਉਂ ਸੁਖਪ੍ਰੀਤ, ਮੈਂ ਠੀਕ ਕਿਹਾ? ਗੁਰਪ੍ਰੀਤ ਨੇ ਗੱਲ ਨੂੰ ਸੰਭਾਲਦੇ ਕਿਹਾ। ਗੁਰਪ੍ਰੀਤ ਦੀਆਂ ਗੱਲਾਂ ਤੋਂ ਬਾਅਦ ਜਗਤਾਰ ਬੋਲਿਆ, ਹੁਣ ਦੱਸੋ ਜੀ, ਅੱਗੇ ਦਾ ਕੀ ਪ੍ਰੋਗਰਾਮ ਰੱਖਿਆ ਜਾਵੇ? ਸੁਖਪ੍ਰੀਤ ਨੇ ਕਿਹਾ, ਅਸੀਂ ਸੋਚ ਕੇ ਤੁਹਾਨੂੰ ਦੱਸ ਦੇਵਾਂਗੇ, ਹੁਣ ਸਾਨੂੰ ਚੱਲਣਾ ਚਾਹੀਦਾ। ਉਸਨੇ ਹਰਮਨ ਨੂੰ ਕਿਹਾ ਕਿ ਹਰਮਨ, ਉੱਠ ਤੇ ਟੈਕਸੀ ਬੁਲਾ ਲਾ, ਸਾਨੂੰ ਵਾਪਸ ਛੱਡਣ ਜਾਣ ਲਈ ਨੂਰ ਨੂੰ ਤਕਲੀਫ਼ ਦੇਣਾ ਠੀਕ ਨਹੀਂ ਹੋਵੇਗਾ। ਸੁਖਪ੍ਰੀਤ ਦੀਆਂ ਗੱਲਾਂ ਨਾਲ ਸਾਰੇ ਜਾਣੇ ਚੌਂਕ ਗਏ। ਇਸ ਵਿੱਚ ਤਕਲੀਫ਼ ਦੀ ਕੀ ਗੱਲ ਆ? ਗੁਰਪ੍ਰੀਤ, ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਤੁਹਾਡੀ ਪਤਨੀ ਨਾਲ ਦੋ ਮਿੰਟ ਗੱਲ ਕਰ ਸਕਦਾਂ? ਜਗਤਾਰ ਕਹਿਣ ਲੱਗਿਆ, ਨੂਰ ਜਦੋਂ ਸਿਰਫ਼ ਦਸ ਸਾਲਾਂ ਦੀ ਸੀ, ਉਸਦੀ ਮਾਂ ਗੁਜ਼ਰ ਗਈ। ਮੈਂ ਆਪਣੀ ਧੀ ਦੇ ਪਿਆਰ ਵਿੱਚ ਕਦੇ ਕੋਈ ਕਮੀ ਨਾ ਆਉਣ ਦਿੱਤੀ। ਸਾਰਿਆਂ ਦੇ ਕਹਿਣ ਦੇ ਬਾਵਜੂਦ ਵੀ ਮੈਂ ਦੂਜਾ ਵਿਆਹ ਨਹੀਂ ਕਰਵਾਇਆ। ਇਕੱਲੇ ਹੀ ਮਾਂ-ਪਿਓ ਦੋਨਾਂ ਦਾ ਪਿਆਰ ਦਿੱਤਾ। ਜਦੋਂ ਤੱਕ ਮੈਂ ਸੁਖਪ੍ਰੀਤ ਜੀ ਦੀ ਸਹਿਮਤੀ ਨਾਲ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਹੋ ਜਾਂਦਾ, ਇਸੇ ਰਿਸ਼ਤੇ ਲਈ ਮੈਂ ਆਪਣੇ ਆਪ ਨੂੰ ਤਿਆਰ ਨਹੀਂ ਕਰ ਸਕਾਂਗਾ। ਗੁਰਪ੍ਰੀਤ ਜੀ ਦੀ ਸਹਿਮਤੀ ਨਾਲ ਜਗਤਾਰ ਤੇ ਸੁਖਪ੍ਰੀਤ ਨੂੰ ਕਮਰੇ ਵਿੱਚ ਛੱਡ ਕੇ ਸਾਰੇ ਜਾਣੇ ਬਾਹਰ ਨਿਕਲ ਗਏ। ਜਗਤਾਰ ਸੁਖਪ੍ਰੀਤ ਦੇ ਸਾਹਮਣੇ ਖੜ੍ਹੇ ਹੋ ਕੇ ਕਹਿਣ ਲੱਗਿਆ, ਤੈਨੂੰ ਧੋਖਾ ਦੇਣ ਵਾਲਾ ਮੈਂ ਆਂ, ਤੈਨੂੰ ਨਾਰਾਜ਼ ਕਰਨ ਵਾਲਾ ਅੱਜ ਤੇਰੇ ਸਾਹਮਣੇ ਖੜ੍ਹਾਂ। ਜੋ ਵੀ ਸਜ਼ਾ ਦੇਣੀ ਹੋਵੇਗੀ, ਮੈਨੂੰ ਜ਼ਰੂਰ ਦੇਵੀਂ।
ਪਰ ਮੇਰੀ ਬੇਟੀ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ। ਬੱਸ ਮੇਰੀ ਇਹੀ ਪ੍ਰਾਰਥਨਾ ਕਿ ਨੂਰ ਤੇ ਹਰਮਨ ਨੂੰ ਕਦੇ ਵੀ ਇੱਕ ਦੂਜੇ ਤੋਂ ਦੂਰ ਨਾ ਕੀਤਾ ਜਾਵੇ। ਦੋਨਾਂ ਦਾ ਦਿਲ ਟੁੱਟ ਜੂਗਾ। ਉਹ ਦੋਨੋਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਣਗੇ। ਸਾਰਿਆਂ ਦੀਆਂ ਖੁਸ਼ੀਆਂ ਹੁਣ ਸਿਰਫ਼ ਤੇਰੇ ਹੱਥ ਵਿੱਚ ਹਨ। ਨੂਰ ਤੁਹਾਨੂੰ ਤੁਹਾਡੇ ਘਰ ਤੱਕ ਛੱਡ ਆਵੇਗੀ। ਇਹ ਕਹਿ ਕੇ ਜਗਤਾਰ ਕਮਰੇ ਵਿੱਚੋਂ ਬਾਹਰ ਆ ਗਿਆ ਤੇ ਨੂਰ ਵੀ ਉਹਨਾਂ ਨੂੰ ਛੱਡਣ ਵਾਸਤੇ ਤਿਆਰ ਹੋ ਗਈ। ਸੁਖਪ੍ਰੀਤ ਨੇ ਉਹਨਾਂ ਨਾਲ ਜਾਣ ਵਾਸਤੇ ਕਹਿ ਦਿੱਤਾ। ਨੂਰ ਤੇ ਹਰਮਨ ਦੇ ਮੁਰਝਾਏ ਹੋਏ ਚਿਹਰੇ ਖਿੜ ਗਏ। ਪੂਰਾ ਰਸਤਾ ਸੁਖਪ੍ਰੀਤ ਅੱਖਾਂ ਬੰਦ ਕਰਕੇ ਚੁੱਪ ਰਹੀ। ਵਾਪਸ ਆ ਕੇ ਵੀ ਉਹ ਲੇਟ ਗਈ। ਕੁਝ ਸਮੇਂ ਬਾਅਦ ਗੁਰਪ੍ਰੀਤ ਲਿਵਿੰਗ ਰੂਮ ਵਿੱਚ ਬੈਠ ਕੇ ਟੀਵੀ ਦੇਖ ਰਿਹਾ ਸੀ। ਉਹ ਉਹਦੇ ਕੋਲ ਆ ਕੇ ਸੁਖਪ੍ਰੀਤ ਕਹਿਣ ਲੱਗੀ, "ਮੈਂ ਸਾਹਮਣੇ ਪਾਰਕ ਵਿੱਚ ਜਾ ਰਹੀ ਹਾਂ, ਹਰਮਨ ਆਇਆ ਤਾਂ ਦੱਸ ਦਿਓ।" ਇਹ ਕਹਿੰਦੇ ਹੋਏ ਉਹ ਪੌੜੀਆਂ ਉਤਰ ਕੇ ਬਾਹਰ ਚਲੀ ਗਈ। ਸਾਹਮਣੇ ਪਾਰਕ ਵਿੱਚ ਰੱਖੀ ਬੈਂਚ 'ਤੇ ਜਾ ਕੇ ਬੈਠ ਗਈ। ਅੱਖਾਂ ਬੰਦ ਕਰਕੇ ਬੱਤੀ ਸਾਲ ਪਹਿਲਾਂ ਦੀਆਂ ਯਾਦਾਂ ਉਹਦੇ ਅੱਖਾਂ ਸਾਹਮਣੇ ਘੁੰਮਣ ਲੱਗ ਗਈਆਂ। ਕਿਸੇ ਫੰਕਸ਼ਨ ਵਿੱਚ ਜਗਤਾਰ ਨੇ ਦੇਖਿਆ ਸੀ ਸੁਖਪ੍ਰੀਤ ਨੂੰ ਤੇ ਫਿਰ ਪਹਿਲੀ ਨਜ਼ਰ ਵਾਲਾ ਪਿਆਰ ਹੋ ਗਿਆ ਸੀ। ਬੜੇ ਹੀ ਧੂਮ-ਧਾਮ ਦੇ ਨਾਲ ਸੁਖਪ੍ਰੀਤ ਤੇ ਜਗਤਾਰ ਦਾ ਰੋਕਾ ਹੋਇਆ ਸੀ। ਮੰਗਣੀ ਤੋਂ ਬਾਅਦ ਉਹ ਜਗਤਾਰ ਨਾਲ ਕੁਝ ਜ਼ਿਆਦਾ ਹੀ ਘੁਲ-ਮਿਲ ਗਈ ਸੀ। ਉਸ ਸਮੇਂ ਫੋਨ ਦਾ ਜ਼ਮਾਨਾ ਨਹੀਂ ਸੀ। ਸਾਰਿਆਂ ਦੇ ਸੌਂ ਜਾਣ ਤੋਂ ਬਾਅਦ ਹੌਲੇ ਜਿਹੇ ਉਹ ਫੋਨ ਚੱਕ ਕੇ ਆਪਣੇ ਕਮਰੇ ਵਿੱਚ ਲੈ ਆਉਂਦੀ ਤੇ ਫਿਰ ਸ਼ੁਰੂ ਹੋ ਜਾਂਦਾ ਪਿਆਰ ਭਰੀਆਂ ਗੱਲਾਂ ਦਾ ਸਿਲਸਿਲਾ, ਜੋ ਦੇਰ ਰਾਤ ਤੱਕ ਚੱਲਦਾ ਰਹਿੰਦਾ। ਦੋ ਮਹੀਨੇ ਬਾਅਦ ਹੀ ਦੋਨਾਂ ਦੇ ਵਿਆਹ ਦਾ ਮਹੂਰਤ ਨਿਕਾਲਿਆ ਜਾਂਦਾ। ਫਿਰ ਇਸੇ ਦੌਰਾਨ ਅਚਾਨਕ ਜਗਤਾਰ ਨੂੰ ਕਿਸੇ ਪ੍ਰੋਜੈਕਟ ਲਈ ਛੇ ਮਹੀਨਿਆਂ ਵਾਸਤੇ ਇੰਗਲੈਂਡ ਜਾਣਾ ਪੈ ਗਿਆ। ਵਿਆਹ ਕੁਝ ਸਮੇਂ ਲਈ ਅੱਗੇ ਕਰ ਦਿੱਤਾ, ਪਰ ਉਹ ਉਦਾਸ ਹੋ ਕੇ ਰਹਿ ਗਈ। ਜਗਤਾਰ ਆਪਣੇ ਤੇ ਸੁਖਪ੍ਰੀਤ ਦੇ ਵਧੀਆ ਭਵਿੱਖ ਲਈ ਅੱਖਾਂ ਵਿੱਚ ਬਹੁਤ ਸਾਰੇ ਸੁਪਨੇ ਲੈ ਕੇ ਇੰਗਲੈਂਡ ਲਈ ਰਵਾਨਾ ਹੋ ਗਿਆ। ਸੁਖਪ੍ਰੀਤ ਆਪਣੀ ਪੜ੍ਹਾਈ ਦੀ ਤਿਆਰੀ ਕਰਨ ਲੱਗ ਗਈ। ਪਰ ਜਗਤਾਰ ਕਦੇ ਵਾਪਸ ਨਾ ਆਇਆ। ਇੰਗਲੈਂਡ ਜਾ ਕੇ ਜਗਤਾਰ ਇੱਕ ਗੁਜਰਾਤੀ ਪਰਿਵਾਰ ਦੇ ਘਰ ਵਿੱਚ ਕਿਰਾਏ 'ਤੇ ਰਹਿਣ ਲੱਗ ਗਿਆ ਸੀ। ਇੰਗਲੈਂਡ ਉਹਨੂੰ ਇੰਨਾ ਪਸੰਦ ਆਇਆ ਕਿ ਉਹ ਹੁਣ ਕਿਸੇ ਵੀ ਕੀਮਤ ਵਿੱਚ ਵਾਪਸ ਇੰਡੀਆ ਨਹੀਂ ਆਉਣਾ ਚਾਹੁੰਦਾ ਸੀ। ਪੂਰੇ ਪੱਕੇ ਤੌਰ 'ਤੇ ਇੱਥੋਂ ਦਾ ਵਸਨੀਕ ਬਣਾਉਣ ਦਾ ਕੋਈ ਜੁਗਾੜ ਲਾਉਣ ਲੱਗਿਆ। ਜਿੱਥੋਂ ਤੱਕ ਉਸਨੇ ਆਪਣੀ ਕੰਪਨੀ ਦੀ ਨੌਕਰੀ ਵੀ ਛੱਡ ਦਿੱਤੀ। ਸਭ ਤੋਂ ਆਸਾਨ ਤੇ ਵਧੀਆ ਤਰੀਕਾ ਇਹੀ ਸੀ ਕਿ ਇੱਥੋਂ ਦੀ ਕਿਸੇ ਪੱਕੀ ਕੁੜੀ ਨਾਲ ਵਿਆਹ ਕਰਵਾ ਲਵੇ। ਫਿਰ ਜਗਤਾਰ ਨੇ ਉਸੇ ਗੁਜਰਾਤੀ ਪਰਿਵਾਰ ਦੀ ਇਕਲੌਤੀ ਕੁੜੀ ਨਾਲ ਵਿਆਹ ਕਰਵਾ ਲਿਆ। ਇਸ ਧੋਖੇ ਨਾਲ ਸੁਖਪ੍ਰੀਤ ਟੁੱਟ ਗਈ ਸੀ। ਉਹ ਕਿੰਨਾ ਹੀ ਚਿਰ ਹੰਝੂ ਵਹਾਉਂਦੀ ਰਹੀ। ਇਸ ਸਭ ਤੋਂ ਬਾਅਦ ਸੁਖਪ੍ਰੀਤ ਨੂੰ ਵਿਆਹ ਦੇ ਨਾਮ ਤੋਂ ਚਿੜ ਹੋ ਗਈ ਸੀ। ਫਿਰ ਕੁਝ ਮਹੀਨਿਆਂ ਬਾਅਦ ਗੁਰਪ੍ਰੀਤ ਦੇ ਘਰ ਵਾਲੇ ਰਿਸ਼ਤਾ ਲੈ ਕੇ ਆ ਗਏ। ਮਾਂ-ਪਿਓ ਦੀ ਜਿੱਦ ਦੇ ਕਾਰਨ ਸੁਖਪ੍ਰੀਤ ਨੇ ਰਿਸ਼ਤੇ ਨੂੰ ਨਾਂਹ ਨਹੀਂ ਕੀਤੀ। ਸਭ ਕੁਝ ਭੁੱਲ ਕੇ ਉਹ ਗੁਰਪ੍ਰੀਤ ਦੀ ਪਤਨੀ ਬਣ ਗਈ। ਸਮੇਂ ਦੇ ਨਾਲ ਦੋ ਬੱਚਿਆਂ ਦੀ ਮਾਂ ਵੀ ਬਣ ਗਈ। ਦੋਨੇ ਬੱਚਿਆਂ ਦੀ ਪਰਵਰਿਸ਼ ਉਸਨੇ ਬਹੁਤ ਵਧੀਆ ਕੀਤੀ। ਉਸਦੀ ਕੁੜੀ ਤੇ ਜਵਾਈ ਦੋਨੇ ਮਲਟੀ-ਨੈਸ਼ਨਲ ਕੰਪਨੀ ਵਿੱਚ ਕੰਮ ਕਰਦੇ ਆ। ਬੜੇ ਹੀ ਚਾਵਾਂ ਨਾਲ ਆਪਣੇ ਮੁੰਡੇ ਦਾ ਵਿਆਹ ਦਾ ਸੁਪਨਾ ਆਪਣੀਆਂ ਅੱਖਾਂ ਵਿੱਚ ਲੈ ਕੇ ਉਹ ਇੰਗਲੈਂਡ ਆਈ ਸੀ। ਹਰਮਨ ਨੇ ਫੋਨ 'ਤੇ ਹੀ ਆਪਣੀ ਮਾਂ ਨੂੰ ਨੂਰ ਨਾਲ ਪਹਿਲਾਂ ਮਿਲਾ ਤਾ ਸੀ। ਸੁਖਪ੍ਰੀਤ ਨੂੰ ਨੂਰ ਵਿੱਚ ਕੋਈ ਕਮੀ ਨਜ਼ਰ ਨਹੀਂ ਆ ਰਹੀ ਸੀ। ਇਸੇ ਲਈ ਉਹ ਰਿਸ਼ਤੇ ਲਈ ਹਾਂ ਕਰ ਦਿੰਦੀ ਹੈ ਤੇ ਮੋਹਰ ਲਾ ਦਿੰਦੀ ਹੈ। ਪਰ ਹੁਣ ਅੱਖਾਂ ਬੰਦ ਤੇ ਦਰਵਾਜ਼ੇ ਖੁੱਲ੍ਹ ਗਏ।
ਇਹਨਾਂ ਨੇ ਉਸਨੂੰ ਵਿਚਲਿਤ ਕਰ ਦਿੱਤਾ। ਉਹ ਹਰਮਨ ਨੂੰ ਵੀ ਇਹ ਨਹੀਂ ਕਹਿ ਸਕਦੀ ਸੀ ਕਿ ਇਹ ਸਵਾਰਥੀ, ਧੋਖੇਬਾਜ਼ ਦੀ ਕੁੜੀ ਹੈ, ਇਹਦੇ ਨਾਲ ਰਿਸ਼ਤਾ ਨਾ ਜੋੜ, ਕਿਉਂਕਿ ਉਹ ਤਾਂ ਆਪ ਸਿਰ ਤੋਂ ਪੈਰਾਂ ਤੱਕ ਨੂਰ ਦੇ ਪਿਆਰ ਵਿੱਚ ਡੁੱਬਿਆ ਹੋਇਆ ਸੀ। ਉਹ ਕਿਉਂ ਮੰਨਣ ਵਾਲਾ ਸੀ ਆਪਦੀ ਮਾਂ ਦੀ ਗੱਲ। ਸੁਖਪ੍ਰੀਤ ਦੇ ਦਿਲ ਵਿੱਚ ਇੰਨੀਆਂ ਸਾਰੀਆਂ ਗੱਲਾਂ ਦਾ ਭੂਚਾਲ ਚੱਲ ਰਿਹਾ ਸੀ। ਦਰਦ ਨਾਲ ਤੜਫਦੇ ਹੋਏ ਆਪਣੇ ਸਿਰ ਨੂੰ ਉਸਨੇ ਦੋਨੇ ਹੱਥਾਂ ਨਾਲ ਫੜ ਰੱਖਿਆ ਸੀ। ਅਚਾਨਕ ਹੀ ਗੁਰਪ੍ਰੀਤ ਨੇ ਉਹਦੇ ਮੋਢੇ 'ਤੇ ਹੱਥ ਰੱਖਿਆ। ਸਿਰ ਨੂੰ ਸਹਿਲਾਉਂਦੇ ਹੋਏ ਉੱਥੇ ਬਹਿ ਗਿਆ। ਹੌਲੀ ਆਵਾਜ਼ ਵਿੱਚ ਕਹਿਣ ਲੱਗਿਆ, "ਸੁਖਪ੍ਰੀਤ, ਤੂੰ ਅੰਦਰ ਤੋਂ ਇੰਨੀ ਕਮਜ਼ੋਰ ਆਂ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਇੰਨੀ ਛੋਟੀ ਜਿਹੀ ਗੱਲ ਨੂੰ ਤੂੰ ਦਿਲ 'ਤੇ ਲਾ ਕੇ ਬੈਠ ਗਈ। ਕੁਝ ਸੁਣਿਆ ਸੀ ਤੇ ਕੁਝ ਅਨੁਮਾਨ ਲਗਾਇਆ ਸੀ। ਜਗਤਾਰ ਨੇ ਜੋ ਤੇਰੇ ਨਾਲ ਕੀਤਾ, ਉਹ ਕੋਈ ਨਵੀਂ ਗੱਲ ਨਹੀਂ। ਇਹ ਦੇਸ਼ ਉਹਨੂੰ ਆਪਣੇ ਸੁਪਨਿਆਂ ਦੀ ਮੰਜ਼ਿਲ ਲੱਗੀ, ਇਸੇ ਲਈ ਉਹ ਤੈਨੂੰ ਛੱਡ ਕੇ ਇੱਥੇ ਆ ਗਿਆ। ਨੂਰ ਦੀ ਸੁੰਦਰਤਾ ਤੋਂ ਪਤਾ ਲੱਗਦਾ ਉਹਦੀ ਮਾਂ ਕਿੰਨੀ ਸੋਹਣੀ ਹੋਵੇਗੀ। ਫਿਰ ਨਾਗਰਿਕਤਾ, ਰਹਿਣ ਲਈ ਘਰ, ਸੋਹਣੀ ਘਰਵਾਲੀ, ਸਾਰੀਆਂ ਸੁੱਖ-ਸੁਵਿਧਾ ਜਦੋਂ ਉਹਨੂੰ ਇੰਨੀ ਆਸਾਨੀ ਨਾਲ ਮਿਲਣ ਲੱਗੀਆਂ ਤਾਂ ਫਿਰ ਉਹ ਪਾਗਲ ਸੀ ਜੋ ਆਪਣੇ ਦੇਸ਼ ਵਾਪਸ ਆਉਂਦਾ। ਤੇ ਦੂਜੀ ਗੱਲ, ਜੀਵਨ ਵਿੱਚ ਜੋ ਵੀ ਕੁਝ ਹੋਣਾ ਹੁੰਦਾ, ਪਹਿਲਾਂ ਤੋਂ ਹੀ ਨਿਸ਼ਚਿਤ ਹੁੰਦਾ ਹੈ। ਤੇਰੀ ਵੀ ਤਾਂ ਅਜਿਹੀ ਸੋਚ ਹੈ ਕਿ ਤੂੰ ਮੇਰੀ ਬਣਨਾ ਸੀ, ਤਾਂ ਫਿਰ ਇਹ ਤੈਨੂੰ ਕਿਵੇਂ ਵਿਆਹ ਕੇ ਲੈ ਕੇ ਜਾਂਦਾ? ਮੰਨਿਆ ਸੀ ਕਿ ਮੇਰੇ ਕੋਲ ਬਹੁਤ ਸੁੱਖ-ਸੁਵਿਧਾ ਨਹੀਂ ਸੀ, ਪਰ ਮੈਂ ਤੈਨੂੰ ਜਿਹੜਾ ਵੀ ਕੁਝ ਦਿੱਤਾ ਉਹ ਦਿਲੋਂ ਦਿੱਤਾ ਤੇ ਮੈਂ ਤੈਨੂੰ ਸੱਚਾ ਪਿਆਰ ਕੀਤਾ, ਤੇਰਾ ਸਾਥ ਨਿਭਾਇਆ। ਮੰਮੀ ਨੂੰ ਅਚਾਨਕ ਕੀ ਹੋ ਗਿਆ ਪਾਪਾ?" ਜਦੋਂ ਹਰਮਨ ਨੇ ਮੈਨੂੰ ਇਹ ਪੁੱਛਿਆ ਤਾਂ ਮੈਂ ਸੋਚ ਵਿੱਚ ਪੈ ਗਿਆ। ਹੋ ਸਕਦਾ ਉਹ ਵੀ ਸਭ ਕੁਝ ਸਮਝ ਰਿਹਾ ਹੋਵੇ। ਸੁਖਪ੍ਰੀਤ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੰਝੂਆਂ ਨੇ ਗੁਰਪ੍ਰੀਤ ਨੂੰ ਹੋਰ ਕੁਝ ਨਾ ਬੋਲਣ ਦਿੱਤਾ। ਕੁਝ ਦੇਰ ਬਾਅਦ ਆਪਣੀ ਚੁੰਨੀ ਨਾਲ ਆਪਣੇ ਹੰਝੂ ਪੂੰਝਦੀ ਹੋਈ ਸੁਖਪ੍ਰੀਤ ਨੇ ਕਿਹਾ, "ਮੈਂ ਤਾਂ ਇਹ ਸੋਚ ਰਹੀ ਆਂ ਕਿ ਨੂਰ ਵੀ ਕਿਤੇ ਆਪਣੇ ਪਾਪਾ ਵਰਗੀ ਨਾ ਨਿਕਲੇ, ਸਾਡੇ ਮੁੰਡੇ ਨੂੰ ਸਾਡੇ ਤੋਂ ਦੂਰ ਲੈ ਜਾਵੇ। ਜਿਵੇਂ ਉਹਦੇ ਪਾਪਾ ਬਾਹਰ ਆ ਕੇ ਬਾਹਰਲੀ ਸਜਾਵਟ ਨੂੰ ਦੇਖ ਕੇ ਆਪਣਿਆਂ ਨੂੰ ਭੁੱਲ ਗਿਆ। ਉਹਦੇ ਮਾਂ-ਪਿਓ ਸਾਰੀ ਉਮਰ ਉਹਨਾਂ ਨੂੰ ਦੇਖਣ ਲਈ ਤਰਸਦੇ ਰਹਿ ਗਏ ਤੇ ਉਹ ਘਰ ਜਵਾਈ ਬਣ ਕੇ ਇੱਥੇ ਰਹਿ ਗਿਆ ਸੀ। ਨੂਰ ਨੇ ਵੀ ਸਾਡੇ ਸਿੱਧੇ-ਸਾਦੇ ਮੁੰਡੇ ਨੂੰ ਘਰ ਜਮਾਈ ਬਣਾ ਕੇ ਰੱਖ ਲਿਆ। ਅਸੀਂ ਵੀ ਆਪਣੇ ਪੁੱਤ ਨੂੰ ਦੇਖਣ ਲਈ ਤਰਸ ਜਾਵਾਂਗੇ।" ਸੁਖਪ੍ਰੀਤ ਦੀ ਗੱਲ ਸੁਣ ਕੇ ਗੁਰਪ੍ਰੀਤ ਦਾ ਹਾਸਾ ਨਿਕਲ ਗਿਆ। ਦੋਨਾਂ ਨੂੰ ਲੱਭਦਾ ਹੋਇਆ ਹਰਮਨ ਵੀ ਉੱਥੇ ਪਹੁੰਚ ਗਿਆ। ਮੰਮੀ-ਪਾਪਾ ਨੂੰ ਹੱਸਦੇ ਹੋਏ ਦੇਖ ਕੇ ਹਰਮਨ ਹੈਰਾਨੀ ਭਰੀਆਂ ਅੱਖਾਂ ਨਾਲ ਉਹਨਾਂ ਨੂੰ ਵੇਖਣ ਲੱਗਿਆ। ਗੁਰਪ੍ਰੀਤ ਆਪਣੇ ਆਪ ਨੂੰ ਰੋਕ ਨਾ ਸਕਿਆ। ਸਾਰੀ ਗੱਲ ਉਹਨੇ ਹਰਮਨ ਨੂੰ ਦੱਸਤੀ ਤੇ ਸੁਣਦੇ ਹੀ ਹਰਮਨ ਇੱਕ ਛੋਟੇ ਬੱਚਿਆਂ ਦੀ ਤਰ੍ਹਾਂ ਆਪਣੀ ਮਾਂ ਦੇ ਨਾਲ ਲਿਪਟ ਗਿਆ ਤੇ ਬੋਲਿਆ, "ਮੰਮੀ, ਤੁਹਾਡੇ ਲਈ ਮੈਂ ਨੂਰ ਤਾਂ ਕੀ ਸਾਰੀ ਦੁਨੀਆ ਛੱਡ ਸਕਦਾਂ। ਬੱਸ ਇਹੀ ਸਮਝਿਆ ਆਪਣੇ ਮੁੰਡੇ ਨੂੰ? ਤੁਸੀਂ ਮੇਰੇ ਨਾਲ ਹੀ ਰਹਿਣਾ। ਤੁਹਾਡੇ ਲਈ ਤਾਂ ਮੈਂ ਇੰਨਾ ਵੱਡਾ ਘਰ ਖਰੀਦਿਆ। ਉਂਝ ਵੀ ਇੰਡੀਆ ਵਿੱਚ ਹੁਣ ਆਪਣਾ ਕੌਣ ਹੀ ਹੈ। ਦੀਦੀ ਤੇ ਜੀਜਾ ਵੀ ਅਗਲੇ ਵੀਹ ਦਿਨਾਂ ਵਿੱਚ ਇੱਥੇ ਸ਼ਿਫਟ ਹੋ ਜਾਣਗੇ।" ਹਰਮਨ ਦੀਆਂ ਗੱਲਾਂ ਸੁਣ ਕੇ ਸੁਖਪ੍ਰੀਤ ਦੇ ਸਾਰੇ ਗਿਲੇ-ਸ਼ਿਕਵੇ ਦੂਰ ਹੋ ਗਏ। ਉਸਨੇ ਆਪਣੇ ਪੁੱਤ ਨੂੰ ਘੁੱਟ ਕੇ ਜੱਫੀ ਪਾ ਲਈ। ਫਿਰ ਤਿੰਨ ਹਫ਼ਤਿਆਂ ਬਾਅਦ ਬੜੀ ਧੂਮ-ਧਾਮ ਨਾਲ ਨੂਰ ਤੇ ਹਰਮਨ ਦਾ ਵਿਆਹ ਹੋ ਗਿਆ। ਹਰਮਨ ਨੇ ਆਪਣੀ ਮਾਂ ਨਾਲ ਕੀਤਾ ਵਾਅਦਾ ਪੂਰਾ ਕੀਤਾ। ਉਸ ਦਿਨ ਤੋਂ ਬਾਅਦ ਸਾਰਾ ਪਰਿਵਾਰ ਇੱਕ ਛੱਤ ਥੱਲੇ ਇੰਗਲੈਂਡ ਵਿੱਚ ਰਹਿਣ ਲੱਗਿਆ ਸੀ। ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ।